ਵੇ ਕੀ ਗੱਲ ਹੋ ਗਈ, ਕਿਵੇਂ ਮੂੰਹ ਜੇ ਲਟਕਾਈ ਆਉਣਾ ਹੈ? ਤੇ ਸਬਜ਼ੀ ਲੈਣ ਗਿਆ ਸੀ, ਸਬਜ਼ੀ ਕਿੱਥੇ ਆ?
ਖੜ ਜਾ, ਦੱਸਦਾ ਹੈ ਦੱਸਦਾ।
ਕੀ ਗੱਲ ਹੋ ਗਈ?
ਸਬਜ਼ੀ ਦਾ ਲੈਣ ਗਿਆ ਸੀ, ਕਿਸੇ ਨੇ ਬਟੂਆ ਚੋਰੀ ਕਰ ਲਿਆ ਉੱਥੇ।
ਬਟੂਆ ਚੋਰੀ ਕਰ ਰਿਹਾ?
ਹਾਂ, ਜੇ ਮੈਂ ਮੋਬਾਈਲ ਨਾਲ ਪੇਮੈਂਟ ਕਰਨ ਲੱਗਿਆ, ਕੁਝ ਘੁੱਟ ਮਾਰ ਕੇ ਮੋ- ਮੋਬਾਈਲ ਵੀ ਖੋਹ ਕੇ ਲੈ ਗਿਆ।
ਹਾਂ। ਅੱਛਾ।
ਹੋਰ ਉਹਦੇ ਬਾਅਦ ਮੈਂ ਥਾਣੇ ਵਗ ਗਿਆ, ਮੈਂ ਕਿਹਾ ਰਿਪੋਰਟ ਕਰੇਗੀ।
ਹਾਂ।
ਰਿਪੋਰਟ ਕਰਨ ਗਿਆ, ਉਹਦੇ ਬਾਅਦ ਥਾਣੇ ਦੇ ਬਾਹਰ ਚੋਂ ਕੋਈ ਮੋਟਰਸਾਈਕਲ ਚੱਕ ਕੇ ਲੈ ਗਿਆ।
ਚਲੋ ਪਰਮਾਤਮਾ ਭਲੀ ਕਰੂਗਾ।
ਪਰਮਾਤਮਾ ਕੀ ਭਲੀ ਕਰੂਗਾ। ਉਹਦੇ ਬਾਅਦ ਅਰਦਾਸ ਕਰਨ ਵਾਸਤੇ ਮੰਦਿਰ 'ਚ ਵਗ ਗਿਆ।
ਹਾਂ।
ਮੈਂ ਕਿਹਾ ਚੱਲ ਪਰਮਾਤਮਾ ਮੂਹਰੇ ਅਰਦਾਸ ਕਰੇ ਆਉਂਦੇ ਆ। ਤੇ ਉਦੋਂ ਜਦੋਂ ਮੰਦਿਰ ਚੋਂ ਬਾਹਰ ਨਿਕਲਿਆ ਤਾਂ ਉੱਥੋਂ ਕੋਈ ਚੱਪਲਾਂ ਚੱਕ ਕੇ ਲੈ ਗਿਆ ਬਾਹਰੋਂ। ਮੈਂ ਤਾਂ ਨੰਗੇ ਪੈਰੀ ਆਇਆ।
ਹਾਏ ਹਾਏ ਮੇਰੇ ਰੱਬਾ। ਮੇਰੀ ਗੱਲ ਧਿਆਨ ਨਾਲ ਸੁਣ।
ਹਾਂ।
ਮੈਂ ਜਿੱਦਣ ਦੀ ਇਸ ਘਰ ਚ ਆਈ ਆ ਨਾ, ਮੈਨੂੰ ਤੁਸੀਂ ਨੌਕਰਾਨੀ ਬਣਾ ਰੱਖਿਆ।
ਹਾਂ, ਅੱਛਾ।
ਹੁਣ ਮੈਨੂੰ ਤਨਖਾਹ ਚਾਹੀਦੀ ਆ, ਫੇਰ ਕੰਮ ਕਰਾਂਗੀ।
ਅੱਛਾ ਠੀਕ ਆ, ਚੱਲ ਤਨਖਾਹ ਲੈ ਲਈ। ਇੱਕ ਗੱਲ ਹੋਰ ਹੈ, ਜੇ ਸਾਡੇ ਕੰਮ ਪਸੰਦ ਨਾ ਆਇਆ ਤਾਂ ਅਸੀਂ ਨੌਕਰਾਣੀ ਬਦਲਾਂਗੇ।
ਹਾਂ। ਹਾਂ। ਹੈਂ?
ਕੱਲੀ ਕੱਲੀ ਗੱਲ ਇੱਕ ਤਾਂ ਤੀਵੀਂ ਨੂੰ ਦੱਸ ਕੇ ਜਾਣੀ ਪੈਂਦੀ ਹੈ, ਜੇ ਨਾ ਦੱਸੀਏ ਫਿਰ ਕਲੇਸ਼ ਪਾਉਂਦੀਆਂ। ਚੱਲ ਦੱਸ ਹੀ ਦਿੰਦਾ ਮਨਾ, ਮਾਰ ਦੇ ਆਵਾਜ਼। ਨਹੀਂ ਕਰਨਾ ਉਹ ਯਾਰ, ਮੈਂ ਪੈਟਰੋਲ ਪਾ ਲਵਾਂ ਮੋਟਰਸਾਈਕਲ ਤੇ ਆਉਣਾ ਦੋ ਮਿੰਟ 'ਚ, ਚੰਗਾ।
ਵੇ ਖੜ ਜਾ ਖੜ ਜਾ, ਮੈਂ ਵੀ ਚੱਲਦੀ ਹਾਂ ਤੇਰੇ ਨਾਲ।
ਮੈਂ ਵੀ ਚੱਲਦੀ ਆ ਤੇਰੇ ਨਾਲ ਅੱਗੇ, ਜਿੱਥੇ ਜਾਣਾ ਆਖੂ ਮੈਂ ਵੀ ਚੱਲਦੀ ਆ ਤੇਰੇ ਨਾਲ। ਖੇਤ ਜਾਣਾ ਹੈ, ਤਾਂ ਵੀ ਆਖੂ ਚੱਲਦੀ ਆ ਤੇਰੇ ਨਾਲ, ਬਾਜ਼ਾਰ 'ਚ ਜਾਣਾ ਹੈ, ਫੇਰ ਵੀ ਆਖੂ ਚੱਲਦੀ ਆ ਤੇਰੇ ਨਾਲ। ਨਹੀਂ ਹੁਣ ਪੰਪ ਤੇ ਕੀ ਕਰੇਂਗੀ ਤੂੰ?
ਮੈਨੂੰ ਨਹੀਂ ਯਕੀਨ ਤੇਰੇ ਤੇ, ਤੂੰ ਆਹੀ ਬਹਾਨੇ ਘਰ ਦੇਣ ਲਾ ਕੇ ਨਾ ਤੂੰ ਮੈਨੂੰ ਮਿਲਣ ਆਉਂਦਾ ਸੀ।
ਹੈਂ? ਕਿਵੇਂ ਜੱਗੂ ਕਰੀ ਬੈਠੀ ਹੈਗੀ?
ਨਾ ਬੈਠਾ ਨਾ ਹੋਰ ਕੀ ਕਰਾਂ, ਤੂੰ ਬੇ ਤੋਂ ਓਹਲਾ ਰੱਖਿਆ
ਕਾਹਦਾ ਉਹਨਾਂ ਰੱਖਿਆ ਤੂੰ? ਮੈਂ
ਵੀ ਤੇਰੀ ਕੋਈ ਸਹੇਲੀ ਵੀ ਹੈ।
ਮੇਰੀ ਸਹੇਲੀ ਵੀ ਹੈ ਤੇ ਕੋਈ ਉਹਨਾਂ ਨੀ ਰੱਖਿਆ ਮੈਂ ਤੈਨੂੰ। ਮੈਂ ਦੱਸਿਆ ਪਹਿਲਾਂ ਸਾਰਾ ਕੁਛ।
ਕਦੋਂ ਦੱਸਿਆ?
ਮੈਂ ਤੈਨੂੰ ਪੰਜਾਹ ਵਾਰੀ ਦੱਸਿਆ ਸੀ ਯਾਰ, ਤੈਨੂੰ ਕਿਹਾ ਸੀ ਕਿੰਨੇ ਵਾਰੀ ਵੀ ਤੈਨੂੰ ਰਾਣੀ ਵਾਂਗੂ ਰੱਖੂੰ, ਰਾਣੀ ਵਾਂਗੂ ਰੱਖੂੰ, ਤੂੰ ਆਪ ਹੀ ਨੀ ਸਮਝੀ ਨਹੀਂ ਕਿਹਾ।
ਹੈਂ? ਮੇਰੀ ਗੱਲ ਸੁਣੋ, ਜਦੋਂ ਆਪਾਂ ਕੱਲ ਦਵਾਈ ਲੈਣ ਗਏ ਸੀਗੇ, ਡਾਕਟਰ ਹੌਲੀ ਹੌਲੀ ਕੀ ਗੱਲਾਂ ਕਰੀ ਜਾਂਦਾ ਸੀ?
ਹਾਂ, ਉਹ ਡਾਕਟਰ ਦਾ ਕੀ ਕਹਿੰਦਾ, ਡਾਕਟਰ ਮੇਰੇ ਰਿਪੋਰਟਾਂ ਦੇਖ ਕੇ ਕਹਿੰਦਾ ਕਹਿੰਦਾ ਯਾਰ ਤੈਨੂੰ ਕੋਈ ਬਿਮਾਰੀ ਅੰਦਰੋਂ ਅੰਦਰ ਹੀ ਖਾਈ ਜਾਂਦੀ ਹੈ।
ਅੱਛਾ, ਤੇ ਫਿਰ ਤੂੰ ਵੀ ਹੌਲੀ ਹੌਲੀ ਉਹਦੇ ਕੰਨ ਵਿੱਚ ਕੁਛ ਕਹੀ ਜਾਂਦਾ ਸੀਗਾ।
ਉਹ ਮੈਂ ਕੀ ਆਖਣਾ ਸੀ, ਮੈਂ ਤੁਹਾਨੂੰ ਐਂ ਕਹਿੰਦਾ ਸੀ, ਮੈਂ ਕਿਹਾ ਭਰਾਵਾ ਹੌਲੀ ਬੋਲ, ਫਿਰ ਤਾਂ ਸੁਣ ਨਾ ਲਵੇ, ਬਿਮਾਰੀ ਬਾਹਰ ਹੀ ਬੈਠੀ ਹੈ।
ਹਾਂ। ਹੈਂ? ਮੈਂ ਕਿਹਾ ਗੱਲ ਸੁਣਦੇ ਜੀ,
ਗੱਲ ਸੁਣਦੇ ਹੋ ਜੀ, ਇੰਨਾ ਪਿਆਰ ਅੱਗੇ ਤਾਂ ਕਿਤੇ ਆਇਆ ਨਹੀਂ, ਅੱਜ ਕਿਵੇਂ ਆ ਗਿਆ? ਹਾਂਜੀ ਦੱਸੋ।
ਬਾਜ਼ਾਰ ਜਾਂਦੇ ਹੋ?
ਹਾਂ।
ਮੈਂ ਤੁਹਾਨੂੰ ਇੱਕ ਗੱਲ ਆਖਾਂ?
ਕਹੋ।
ਜੇ ਤੁਸੀਂ ਮੇਰੇ ਗਲ ਵਾਸਤੇ ਇੱਕ ਸੋਨੇ ਦਾ ਹਾਰ ਬਣਾ ਦਿਓ ਤੇ ਮੈਂ ਤੁਹਾਡੇ ਨਾਲ ਸੱਤ ਜਨਮਾਂ ਤੱਕ ਕਰੂੰਗੀ।
ਅੱਛਾ, ਸੱਤ ਜਨਮਾਂ ਤੱਕ ਸੋਨੇ ਦਾ ਹਾਰ।
ਅੱਛਾ, ਜੇ ਤੂੰ ਹਾਰ ਦੀ ਗੱਲ ਕਰਦੀ ਐ, ਮੈਂ ਤੇਰੇ ਹੱਥਾਂ ਨੂੰ ਸੋਨੇ ਦੀਆਂ ਚੂੜੀਆਂ ਬਣਾ ਦੂੰ।
ਹੂੰ। ਸੱਚੀ?
ਹੂੰ।
ਚੂੜੀਆਂ?
ਤੇਰੇ ਪੈਰਾਂ ਨੂੰ ਸੋਨੇ ਦੀਆਂ ਝਾਂਜਰਾਂ ਬਣਾ ਦੂੰ।
ਹੈ?
ਹਾਂ, ਪਰ ਇੱਕ ਗੱਲ ਐ।
ਹਾਂ।
ਗੱਲ ਐਸੇ ਜਨਮ 'ਚ ਨਿਬੜਨੀ ਚਾਹੀਦੀ ਐ।
ਨਵੇੜਾ ਨਵੇੜਾ ਤੇ ਕੀ ਗੱਲ ਹੋ ਗਈ? ਬੜਾ ਖੁਸ਼ ਹੋਇਆ ਉਹਨੇ।
ਕੁਛ ਤਾਂ ਹੋਣਾ ਹੀ ਆ।
ਹਾਂ।
ਆਪਾਂ ਅੱਜ ਤੋਂ ਬਾਅਦ ਕਿਸੇ ਦਾ ਰੋਬ ਨਹੀਂ ਕਹਿਣਾ।
ਅੱਛਾ।
ਕਿਉਂਕਿ ਵਕੀਲ ਦਾ ਫੋਨ ਆ ਗਿਆ, ਆਪਣੇ ਤਲਾਕ ਦੀ ਡੇਟ ਫਾਈਨਲ ਹੋ ਗਈ।
ਅੱਛਾ, ਆਹ ਤਾਂ ਤੈਨੂੰ ਪਤਾ ਲੱਗ ਗਿਆ।
ਹਾਂ।
ਫੋਨ ਤਾਂ ਮੇਰੇ ਕੋਲ ਵੀ ਆਇਆ ਸੀ, ਉਹ ਵੀ ਸੁਣ।
ਤੇਰੇ ਕੋਲ ਗਿਆ ਸੀ?
ਅੱਜ ਤੋਂ ਬਾਅਦ ਤੇਰੀ ਤਨਖਾਹ ਚੋਂ ਮੈਨੂੰ ਅੱਧੀ ਤਨਖਾਹ ਮੇਰੇ ਖਾਤੇ 'ਚ ਪੈਣੀ ਚਾਹੀਦੀ ਹੈ।
ਹਾਂ। ਅੱਛਾ, ਅੱਧੀ ਤਨਖਾਹ?
ਇਹ 'ਚ ਹੱਸਣ ਵਾਲੀ ਕਿਹੜੀ ਗੱਲ ਹੈ? ਉਹੀ ਹੱਸੀ ਜਾਂਦਾ।
ਹੱਸਣ ਵਾਲੀ ਗੱਲ ਕਿਉਂ ਨਹੀਂ? ਹੱਸਣ ਵਾਲੀ ਗੱਲ ਬਣਦੀ ਆ।
ਲੈ, ਤੇਰੀ ਅੱਧੀ ਤਨਖਾਹ ਮੇਰੇ ਖਾਤੇ 'ਚ ਪਊਗੀ।
ਹਾਂ, ਅੱਧੀ ਤਨਖਾਹ ਤੇਰੇ ਖਾਤੇ 'ਚ ਪਊ ਹੁਣ ਤਾਂ?
ਹਾਂ।
ਹੁਣ ਤਾਂ ਅੱਧੀ ਪਊ।
ਹਾਂ।
ਪਹਿਲਾਂ ਸਾਰੀ ਹੜੱਪ ਕਰ ਜਾਂਦੀ ਸੀ।
ਹੈਂ? ਮੈਂ ਕਿਹਾ ਜੀ, ਥੋੜੇ ਜਿਹੇ ਪੈਸੇ ਦੇ ਦਿਓ, ਮੈਂ ਪੇਕੀ ਜਾਣਾ ਹੈ।
ਨਹੀਂ, ਪੇਕੇ ਨਹੀਂ ਜਾਣਾ ਤੂੰ। ਤੂੰ ਅੱਜ ਮੇਰੇ ਨਾਲ ਮੇਰੇ ਸਹੁਰੇ ਜਾਣਾ।
ਮੈਂ ਤਾਂ ਮਸਾਂ ਸਾਡੇ ਘਰ ਖੁਸ਼ੀ ਦਾ ਟਾਈਮ ਆਇਆ, ਮੈਂ ਤਾਂ ਅੱਜ ਪੇਕੀ ਜਾਣਾ ਹੈ।
ਉਹ ਯਾਰ, ਗੱਲ ਮੰਨੀ ਨਹੀਂ ਤੈਨੂੰ ਇੱਕ ਵਾਰੀ ਕਹਿੰਦਾ ਵੀ ਤੂੰ ਪੇਕਾ ਦਾ ਛੱਡ ਖੜਾ, ਤੂੰ ਅੱਜ ਮੇਰੇ ਨਾਲ ਮੇਰੇ ਸਹੁਰੇ ਆਈ।
ਅੱਗ ਲੱਗੇ ਮੈਂ ਤੇਰੇ ਸਾਰਿਆਂ ਨੂੰ, ਮੈਂ ਤਾਂ ਅੱਜ ਪੇਕੀ ਜਾਣਾ।
ਉਹ ਯਾਰ, ਕਿਹਨੇ ਖਰਾਬ ਕਰਤਾ? ਪੱਟੀ ਮਿਸ ਕਰਤੀ ਮੋਬਾਈਲ ਦੀ।
ਮੈਨੂੰ ਨਹੀਂ ਪਤਾ ਪੁੱਤਾ, ਆਹ ਤੇਰਾ ਮੁੰਡਾ ਚੱਕੀ ਬੈਠਾ ਸੀ, ਇਹਨੇ ਖਰਾਬ ਕਰਤਾ ਹੋਊਗਾ।
ਮੁੰਡਾ ਚੱਕੀ ਬੜੇ, ਤੂੰ ਨਾ ਕਰ ਧਿਆਨ ਰੱਖੀ ਕਿਸੇ ਚੀਜ਼ ਦਾ।
ਮੈਂ ਕਿੱਧਰ ਕਿੱਧਰ ਧਿਆਨ ਰੱਖਾਂ?
ਤੈਂ ਖਰਾਬ ਕੀਤਾ ਹੋਇਆ ਇਹ?
ਮੈਂ ਫੋਨ ਹੀ ਖਰਾਬ ਕੀਤਾ, ਤੁਹਾਡੀ ਮਾੜੀ ਗੱਲ ਆ। ਜੇ ਮੋਬਾਈਲ ਖਰਾਬ ਹੋਏ ਤਾਂ ਜਵਾਕ ਜ਼ਿੰਮੇਵਾਰ, ਜੇ ਜਵਾਕ ਖਰਾਬ ਹੋਏ ਮੋਬਾਈਲ ਜ਼ਿੰਮੇਵਾਰ।
ਹੈਂ?